ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸ਼ਲੋਕ ਮਹੱਲਾ ਪਹਿਲਾ। ਚੌਤੁਕੇ ਮਾਏ ਬਾਪ ਕੋ ਬੇਟਾ ਨੀਕਾ, ਸਸੁਰੈ ਚਤੁਰ ਜਵਾਈ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਆਤ ਭਾਈ। ਹੁਕਮ ਭਇਆ ਬਾਹਰ ਘਰ ਛੋਡਿਆ, ਖੇਨ ਮਹਿ ਭਈ ਪਰਾਈ। ਨਾਮਦਾਨ ਇਸਨਾਨ ਨਾ ਮਨਮੁਖ, ਤੇਤ ਤਨ ਧੂੜ ਤੁਮਾਈ। ਨਾਮਦਾਨ ਇਸਨਾਨ ਨਾ, ਇੱਥੇ ਠਮਕ ਲਾ ਕੇ ਫੇਰ ਕਹਿਣਾ ਮਨਮੁਖ, ਨਾ ਮਨਮੁਖ ਨਹੀਂ ਕਹਿਣਾ। ਨਾਮਦਾਨ ਇਸਨਾਨ ਨਾ ਮਨਮੁਖ, ਤੇਤ ਤਨ ਧੂੜ ਤੁਮਾਈ। ਮਨ ਮਾਨਿਆ ਨਾਮ ਸਖਾਈ, ਪਾਏ ਪਰਉ ਗੁਰ ਕੈ ਬਲਿਹਾਰੈ, ਜਿਨ ਸਾਚੀ ਬੂਝ ਬੁਝਾਈ। ਰਹਾਉ। ਜਗ ਸਿਓ ਝੂਠ ਪ੍ਰੀਤ ਮਨ ਵਿਦਿਆ, ਇਹ ਪ੍ਰੀਤ ਪਦ ਤੇ ਠਮਕ ਲਾ ਦੇਣੀ ਹੈ। ਜਗ ਸਿਓ ਝੂਠ ਪ੍ਰੀਤ ਮਨ ਵਿਦਿਆ, ਜਗ ਸਿਓ ਝੂਠ ਪ੍ਰੀਤ ਮਨ ਵਿਦਿਆ, ਜਾਨ ਸਿਓ ਵਾਦ ਰਚਾਈ। ਮਾਇਆ ਮਗਨ ਅਹਨਿਸ ਮਗ ਜੋ ਹੈ, ਨਾਮ ਨਾ ਲੇਵੈ ਮਰੈ ਬਿਖ ਖਾਈ।
ਜਗ ਸੇ ਝੂਠ।
ਪ੍ਰੀਤ ਪ੍ਰੀਤ ਮਨ ਵਿਦਿਆ ਨਹੀਂ ਕਹਿਣਾ। ਜਗ ਸਿਓ ਝੂਠ ਪ੍ਰੀਤ ਮਨ ਵਿਦਿਆ, ਜਾਨ ਸਿਓ ਵਾਦ ਰਚਾਈ। ਮਾਇਆ ਮਗਨ ਅਹਨਿਸ ਮਗ ਜੋ ਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਗੰਧਣ ਵੈਣ ਰਤਾ ਹਿਤਕਾਰੀ, ਸਬਦੈ ਸੁਰਤ ਨ ਆਈ। ਰੰਗ ਨ ਰਾਤਾ ਰਾਸ ਨਹੀਂ ਵੇਦਿਆ, ਮਨਮੁਖ ਪਤ ਗਵਾਈ। ਸਾਧ ਸਵਾ ਮਹਿ ਸਹਿਜ ਨ ਚਾਖਿਆ, ਜਿਹਵਾ ਰਾਸ ਨਹੀਂ ਰਾਈ। ਤਾਨ ਮਨ ਧਨ ਆਪਣਾ ਕਰ ਜਾਣਿਆ,
ਮਨ ਤਨ ਧਨ।
ਮਾਨ ਤਨ ਧਨ ਆਪਣਾ ਕਰ ਜਾਣਿਆ, ਦਰ ਕੀ ਖਬਰ ਨ ਪਾਈ। ਅੱਖੀ ਮੀਟ ਚੱਲਿਆ ਅੰਧਿਆਰਾ, ਘਰ ਦਰ ਦਿਸੈ ਨ ਭਾਈ। ਜਾਮ ਦਰ ਬਾਧਾ ਠੌਰ ਨ ਪਾਵੈ, ਆਪਣਾ ਕੀਆ ਕਮਾਈ। ਨਦਰ ਕਰੇ ਤਾ ਅੱਖੀ ਵੇਖਾ, ਕਹਿਣਾ ਕਥਨ ਨ ਜਾਈ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨਾ ਭਾਗੈ, ਸਚ ਨਾਮ ਵਡਿਆਈ।
ਸੋਰਠ ਮਹੱਲਾ ਪਹਿਲਾ। ਦੋ ਤੁਕੇ। ਪੋੜ ਧਰਤੀ ਪੋੜ ਪਾਣੀ ਆਸਣ, ਚਾਰ ਕੁੰਟ ਚੌਬਾਰਾ।
ਜੀ, ਪੋੜ ਧਰਤੀ ਪੋੜ ਪਾਣੀ ਆਸਣ, ਇੱਥੇ ਵਿਸਰਾਮ। ਚਾਰ ਕੁੰਟ ਚੌਬਾਰਾ।
ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰਾ ਟਕਸਾਲਾ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਜਲ ਥਲ ਮਹੀਅਲ ਭਰਪੁਰ ਲੀਣਾ, ਆਪੇ ਸਰਬ ਸਮਾਣਾ। ਰਹਾਉ। ਜਹ ਜਹ ਦੇਖਾ ਤਹ ਜੋਤ ਤੁਮਾਰੀ, ਤੇਰਾ ਰੂਪ ਕਿਨੇਹਾ। ਇਕਤ ਰੂਪ ਫਿਰਹਿ ਪਰਛੰਨਾ,
ਇਕਤ ਕਸ ਕੇ ਬੋਲਣਾ।
ਇਕਤ ਰੂਪ ਫਿਰਹਿ ਪਰਛੰਨਾ, ਕੋਇ ਨ ਕਿਸ ਹੀ ਜੇਹਾ।
ਕੋਇ ਨਾ ਕਿਸ ਹੀ ਜੇਹਾ, ਕਿਸ ਹੀ ਸੰਬੰਧਕ ਪਾਠ।
ਅੰਡਜ ਉਤਭੁਜ ਅੰਡਜ ਜੇਰਜ ਉਤਭੁਜ ਸੇਤਜ,
ਅੰਡਜ ਜੇਰਜ ਉਤਭੁਜ ਸੇਤਜ।
ਤੇਰੇ ਕੀਤੇ ਜਨਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿਰਵੰਤਾ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ।
ਹਾਂਜੀ, ਡੁੱਬਦਾ ਡੁੱਬਦਾ ਪੱਥਰ ਲੀਜੈ।
ਸੋਰਠ ਮਹੱਲਾ ਪਹਿਲਾ। ਹਉ ਪਾਪੀ ਪਤਿਤ ਪਰਮ ਪਾਖੰਡੀ,
ਹਾਂਜੀ, ਹਉ ਪਾਪੀ ਪਤਿਤ ਪਰਮ ਪਾਖੰਡੀ।
ਤੂੰ ਨਿਰਮ ਤੂੰ ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸਰਣ ਤੁਮਾਰੀ। ਕਰਤਾ ਤੂੰ ਮੈਂ ਮਾਨ ਨਿਮਾਣੇ,
ਹਾਏ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਕਰਤਾ, ਇੱਥੇ ਵਿਸਰਾਮ ਹੈ। ਤੂੰ ਮੈਂ ਮਾਣ ਨਿਮਾਣੇ, ਮੈਂ ਮਾਣ ਨਹੀਂ ਕਹਿ ਦੇਣਾ, ਤੂੰ ਮੈਂ ਮਾਣ ਨਿਮਾਣੇ ਨਹੀਂ ਕਹਿਣਾ। ਕਰਤਾ ਤੂੰ ਮੈਂ ਮਾਣ ਨਿਮਾਣੇ।
ਮਾਨ ਮਹਤ ਨਾਮ ਧਨ ਪੱਲੈ।
ਮਹੱਤ ਪਦ ਕਸ ਕੇ ਹੀ ਉਚਾਰਨ ਕਰਨਾ।
ਮਾਨ ਮਹਤ ਨਾਮ ਧਨ ਪੱਲੈ, ਸਾਚੈ ਸ਼ਬਦ ਸਮਾਣੇ। ਰਹਾਉ। ਤੂੰ ਪੂਰਾ ਹਮ ਊਰੇ ਹੋਛੇ, ਤੂੰ ਗੌਰਾ ਹਮ ਹੋਰੇ।
ਤੂੰ ਗੌਰਾ ਹਮ ਹੋਰੇ।
ਤੁਝ ਹੀ ਮਨ ਰਾਤੇ ਅਹਨਿਸ ਪ੍ਰਭਾਤੇ, ਹਰ ਰਸਨਾ ਜਾਪ ਮਨ ਰੇ। ਤੁਮ ਸਾਚੇ ਹਮ ਤੁਮ ਹੀ ਰਾਚੇ, ਸ਼ਬਦ ਭੇਦ ਫੋਨਕ ਸਾਚੇ। ਅਹਨਿਸ ਨਾਮ ਰਤੇ ਸੇ ਸੂਚੇ।
ਅਹਨਿਸ ਨਾਮ ਰਤੇ, ਇੱਥੇ ਠਮਕ, ਸੇ ਸੂਚੇ।
ਮਰ ਜਨਮੇ ਸੇ ਕਾਚੇ।
ਮਰ ਜਨਮੇ ਸੇ ਕਾਚੇ।
ਅਵਰ ਨਾ ਦੀਸੈ ਕਿਸ ਸਾਲਾਹੀ, ਤਿਸਹਿ ਸਰੀਕ ਨਾ ਕੋਈ। ਪ੍ਰਣਵਤ ਨਾਨਕ ਦਾਸਨ ਦਾਸਾ, ਗੁਰਮਤਿ ਜਾਣਿਆ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।